Joint Director, Department of Industries and Commerce ਤੋਂ ਰਿਟਾਇਰ ਹਾਂ ਜੀ। ਜੀ। ਐਟ ਪ੍ਰੈਜ਼ੈਂਟ ਮੈਂ ਮੁਨੀਸ਼ ਗੁਪਤਾ ਵਾਲੇ ਗਰੁੱਪ ਤੋਂ ਮੈਂ ਜੁਆਇੰਟ ਸੈਕਟਰੀ ਕੰਟੈਸਟ ਕਰ ਰਿਹਾ ਜੀ। ਮੈਂ ਸਾਰੇ ਆਪਣੇ ਭਾਈ ਭਾਈ ਜਿਹੜੇ ਵੀ ਮੇਰੇ ਬ੍ਰਦਰ ਸਿਸਟਰ ਹੈਗੇ ਆ, ਜਿਹੜੇ ਵੀ ਮੈਂਬਰ ਹੈਗੇ ਆ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕਰੰਟ ਜਿਹੜੀ VOTING ਹੋ ਰਹੀ ਹੈ, ਉਹਦੇ ਥੋੜਾ ਜਿਹਾ ਇਹ ਸੋਚ ਕੇ ਵੋਟ ਪਾਉਣ, ਜਿਹਨੂੰ ਵੀ ਪਾਣੀ ਹੈ, ਮੈਂ ਨਹੀਂ ਕਹਿੰਦਾ ਮੈਨੂੰ ਪਾਣੀ ਹੈ, ਕਿ ਨਵੀਂ ਟੀਮ ਤੋਂ ਐਕਸਪੈਕਟ ਕੀ ਕਰਦੇ ਆ। ਅਸੀਂ ਇਨਸ਼ੋਰ ਕਰਾਂ ਕਰਨਾ ਚਾਹਾਂਗੇ ਕਿ ਨਵੀਂ ਟੀਮ ਟੋਟਲੀ ਟਰਾਂਸਪੇਰੈਂਟ ਵੇ ਨਾਲ ਬਿਹੇਵ ਕਰੇ। ਇਹ ਨਾ ਹੈ ਕਿ ਜਿੰਨੇ ਰੂਲਸ ਰੈਗੂਲੇਸ਼ਨ ਹੈ, ਉਹਨਾਂ ਦੀ ਪ੍ਰੋਪਰ ਕੰਪਲਾਈਂਸ ਕਰਾਵੇ, ਚਾਹੇ ਉਹ ਰਜਿਸਟਰਾਰ ਫਰਮ ਐਂਡ ਸੁਸਾਇਟੀਜ਼ ਨਾਲ ਹੈ, ਚਾਹੇ ਉਹ ਬੈਲੈਂਸ ਸ਼ੀਟ ਦੀ ਸਬਮਿਸ਼ਨ ਹੈ ਜਾਂ ਮੈਂਬਰਸ ਨੂੰ ਸਰਕੂਲੇਸ਼ਨ ਹੈ। ਇਹ ਨਹੀਂ ਹੈ ਕਿ ਮੈਂਬਰਸ ਨੂੰ ਬੈਲੈਂਸ ਸ਼ੀਟ ਲੈਣ ਲਈ ਕਲੱਬ ਆਉਣਾ ਪਵੇ, ਉਹਨਾਂ ਨੂੰ ਬੈਲੈਂਸ ਸ਼ੀਟ ਉਹਨਾਂ ਦੇ ਘਰ ਪਹੁੰਚਣੀ ਚਾਹੀਦੀ ਹੈ ਟਾਈਮਲੀ। ਉਹਨੂੰ ਏਜੀਐਮ, ਜਿਹੜੀ ਏਜੀਐਮ ਹੈ, ਇਹ ਐਨੂਅਲ ਏਜੀਐਮ ਹੋਣੀ ਮੈਂਡੇਟਰੀ ਹੈ। ਦੋ ਸਾਲਾਂ ਦੀ ਏਜੀਐਮ ਹੋਈ ਨਹੀਂ ਹੈ। ਇਹ ਵੀ ਇਨਸ਼ੋਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਏਜੀਐਮ ਇਨ ਟਾਈਮ ਹੋਵੇ। ਨੰਬਰ ਤਿੰਨ, ਕਾਫੀ ਗਵਰਨਮੈਂਟ ਆਫੀਸਰਸ ਦਾ ਗ੍ਰੀਵਾਂਸ ਹੈਗਾ ਵਾ। ਮੈਂ ਉਹ ਇੱਕ ਕਮੇਟੀ ਨਾਲ ਔਰ ਪਹਿਲੇ ਵੀ ਡਿਸਕਸ ਕਰ ਚੁੱਕਾ, ਪਰ ਉਹ ਗ੍ਰੀਵਾਂਸ ਰਿਡਰੈਸਲ ਨਹੀਂ ਹੋ ਰਿਹਾ। ਸੋ ਇਹ ਗ੍ਰੀਵਾਂਸ ਵੀ ਅਸੀਂ ਕੋਸ਼ਿਸ਼ ਕਰਕੇ ਇਹਨੂੰ ਸੈਟਲ ਕਰਵਾਉਣਾ ਚਾਹਾਂਗੇ। ਨੰਬਰ ਚਾਰ, ਜਿਹੜੀ ਵੀ ਕੰਪਲੇਂਟ ਰਜਿਸਟਰ ਉੱਥੇ ਰ- ਰੱਖਿਆ ਹੋਇਆ ਵਾ, ਉਹ ਜੇ ਕੰਪਲੇਂਟ ਕੋਈ ਮੈਂਬਰ ਰਜਿਸਟਰ ਕਰਦਾ, ਉਹ ਡਸਟਬਿਨ ਵਿੱਚ ਜਾਂਦੀ ਹੈ। ਉਹ ਕੰਪਲੇਂਟ ਰਿਡਰੈਸਲ ਮੈਕੈਨਿਜ਼ਮ ਕੋਈ ਬਣਿਆ ਹੀ ਨਹੀਂ ਹੋਇਆ ਕਲੱਬ ਦੇ ਵਿੱਚ। ਨੰਬਰ ਪੰਜ, ਜਿਹੜੀ ਸਾਡੀ ਉੱਥੇ ਲਾਨ ਦੇਖੋ, ਲਾਨ ਦਾ ਹਾਲਤ ਕੀ ਹੈ। ਤੁਸੀਂ ਟੀਟੀ ਕਲੱਬ ਦਾ ਹਾਲ ਦੇਖੋ, ਟੀਟੀ ਰੂਮ ਕੀ ਬਣਾਇਆ। ਅਸੀਂ ਇੱਕ ਸਾਲ ਹੋ ਗਿਆ, ਮੈਂ ਹੀ ਉੱਥੇ ਕੰਪਲੇਂਟ ਦਵਾਈ ਹੈ, ਸਾਡੇ ਮੈਂਬਰਾਂ ਨੇ, ਰੈਗੂਲਰ ਜਾਂਦਾ ਸੀ, ਦੋ ਬੰਦੇ ਉੱਥੇ ਗਿਰ ਚੁੱਕੇ ਆ। ਪਰ ਇਸੇ ਹਾਲਾਤਾਂ ਵਿੱਚ ਅਸੀਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਲਾਂਕਿ ਮੈਂ ਮੈਂਬਰ ਹਾਂ, ਮੈਂ ਕਾਫੀ ਸਾਲਾਂ ਤੋਂ ਸਬਸਕ੍ਰਿਪਸ਼ਨ ਪੇ ਕਰ ਰਿਹਾ। ਮੈਨੂੰ ਕਲੱਬ ਤੋਂ ਬੈਨੀਫਿਟ ਕੀ ਮਿਲ ਰਿਹਾ? ਕਿ ਮੈਨੂੰ ਇੱਕ ਫੈਸਿਲਿਟੀ ਵੀ ਜਿਹੜੀ ਮੈਂ ਪੈਸੇ ਦੇ ਕੇ ਅਵੇਲ ਕਰ ਰਿਹਾ, ਜੋ ਵੀ ਨਹੀਂ ਪ੍ਰੋਪਰ ਮਿਲ ਪਾਏਗੀ, ਤਾਂ ਮੇਰੇ ਵਰਗੇ ਬਹੁਤ ਸਾਰੇ ਮੈਂਬਰ ਹੈਗੇ ਆ, ਬਹੁਤ ਮੈਂਬਰ ਦੇ ਪੇਨ ਪੁਆਇੰਟ ਹੈਗੇ ਆ। ਜੇ ਖਾਣਾ ਖਾਣ ਜਾਓ ਤਾਂ ਨਹੀਂ ਪਤਾ ਲੱਗਦਾ ਉੱਥੇ ਸਿਸਟਮ ਕੀ ਹੈ, ਉੱਥੇ ਪ੍ਰੋਪਰ ਸਰਵਿਸ ਨਹੀਂ ਹੋ ਪਾ ਰਹੀ। ਸੋ ਇਹ ਮੈਂ ਤਾਂ ਮੈਂਬਰਸ ਨੂੰ ਇਹੋ ਰਿਕੁਐਸਟ ਕਰਾਂਗਾ ਕਿ ਇਹ ਕਲੱਬ ਜਿਹੜਾ ਹੈ, ਇੱਥੇ ਸਾਰੀ ਸ਼ਹਿਰ ਦੀ ਕਰੀਮ ਹੈਗੀ ਹੈ ਜੀ। ਸਾਰੇ ਟੌਪ ਦੇ ਇੰਡਸਟਰੀਅਲਿਸਟ ਹੈ, ਟੌਪ ਦੇ ਪ੍ਰੋਫੈਸ਼ਨਲਸ ਹੈ, ਟੌਪ ਦੇ ਆਫੀਸਰਸ ਹੈਗੇ ਆ। ਸੋ ਸਾਰਿਆਂ ਨੂੰ ਇਕੁਅਲ ਟ੍ਰੀਟਮੈਂਟ ਮਿਲਣਾ ਚਾਹੀਦਾ, ਇਕੁਅਲ ਉਹਨਾਂ ਨੂੰ ਸਰਵਿਸ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਵੀਆਈਪੀ ਸਟੇਟਸ ਫੀਲ ਹੋਣਾ ਚਾਹੀਦਾ ਕਿ ਹਾਂ, ਅਸੀਂ ਇਸ ਕਲੱਬ ਦੇ ਮੈਂਬਰ ਹੈਗੇ ਹਾਂ। ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਆਇਆ ਜੀ, ਮੇਰੇ ਅੱਗੇ ਜੀ ਇੱਕ ਐਗਜ਼ੀਕਿਊਟਿਵ ਦਾ ਮੈਂਬਰ ਆ ਗਿਆ ਤੇ ਵੈਲੇ ਵਾਲੇ ਨੇ ਉਹਦੀ ਗੱਡੀ ਚਾੜ ਲਈ ਤੇ ਮੈਂ ਆਪਣੀ ਗੱਡੀ ਆਪ ਲਗਾਉਂਦਾ ਪਿਆ। ਠੀਕ ਹੈ, ਸਾਰਿਆਂ ਨੂੰ ਇਕੁਅਲ ਟ੍ਰੀਟਮੈਂਟ ਦਿਓ ਜਿ- ਜਿੱਥੇ ਤੱਕ ਬੈਸਟ ਪੋਸੀਬਲ ਹੈਗਾ ਵਾ। ਵੈਲੇ ਪਾਰਕਿੰਗ ਹੋ ਸਕਦੀ, ਨਹੀਂ ਹੋ ਸਕਦੀ, ਇਹ ਸੈਕੰਡਰੀ ਇਸ਼ੂ ਹੈ, ਕਿਉਂਕਿ ਉੱਥੇ ਪਾਰਕਿੰਗ ਦਾ ਵੀ ਬੜਾ ਮੇਜਰ ਇਸ਼ੂ ਹੈ। ਉਹਦੀ ਵੀ ਕਿਸੇ ਨੇ ਸੋਚਿਆ ਨਹੀਂ ਅੱਜ ਤੱਕ ਉਹਦੇ ਵੈਲੇ ਮਤਲਬ ਪਾਰਕਿੰਗ ਨੂੰ ਕਿੱਦਾਂ ਅਸੀਂ ਈਜ਼ ਡਾਊਨ ਕਰ ਪਾਵਾਂਗੇ। ਠੀਕ ਹੈ, thank you ਜੀ। ਮੈਂ ਤਾਂ ਮੈਂ ਪਹਿਲੀ ਵਾਰੀ ਖੜਾ ਹੋ ਰਿਹਾ, ਸੋ ਮੈਂ ਬਹੁਤਾ ਇਹ- ਇਸ ਸਿਸਟਮ ਬਾਰੇ ਤਾਂ ਨਹੀਂ ਜਾਣਕਾਰ, ਪਰ ਮੇਰੀ ਇੱਛਾ ਹੈਗੀ ਹੈ ਕਿ ਮੈਂ ਇੱਕ ਕਲੱਬ ਨੂੰ, ਕਿਉਂਕਿ ਹੁਣ ਮੈਂ ਰਿਟਾਇਰਮੈਂਟ ਤੋਂ ਬਾਅਦ ਟਾਈਮ ਵੀ ਹੈਗਾ, ਕਿ ਕਲੱਬ ਦੀ ਬਿਹਤਰੀ ਲਈ ਕੋਈ ਸੋਸ਼ਲ ਕਾਜ਼ ਵੀ ਕਰ ਸਕਾਂ। ਮੈਂ ਇਸ ਕਰਕੇ ਕੋਈ ਮੇਰੇ ਕੋਲ ਸਰਵਿਸ ਦੀ ਆਪਸ਼ਨ ਸੀਗੀਆਂ, ਪਰ ਮੈਂ ਨਹੀਂ ਜੁਆਇਨ ਕੀਤੀਆਂ। ਮੈਂ ਖਾਲੀ ਸੋਸ਼ਲ ਐਸਪੈਕਟ ਤੇ ਕੰਮ ਕਰਨਾ ਚਾਹੁੰਦਾ ਤੇ ਇੱਕ ਮੌਕਾ ਦੇਣਗੇ ਤੇ ਮੈਂ ਜ਼ਰੂਰ ਉਹਨਾਂ ਦੀ ਇੱਛਾ, ਐਕਸਪੈਕਟੇਸ਼ਨ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਮੇਰਾ ਨਾਮ ਮਹੇਸ਼ ਖੰਨਾ, ਜੁਆਇੰਟ ਸੈਕਟਰੀ।